ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਸਵੇਰ ਦਾ ਟਾਈਮ ਆਗਾ ਤੇ ਆਪਾਂ ਹੁਣੀ ਰੋਟੀ ਖਾ ਕੇ ਹਟੇ ਆਂਗੇ ਤੇ ਬੀਬੀ ਵੀ ਰੋਟੀ ਲਾ ਕੇ ਹਟੀ ਆ ਤੇ ਦਸ ਕੁ ਮਿੰਟ ਤੱਕ ਆਪਾਂ ਵੀ ਜਾਮਣਾ ਤੋੜ ਕੇ ਲਿਆਉਂਦੇ ਹਾਂ। ਅੱਜ ਪੂਰਾ ਵਧੀਆ ਮੌਸਮ ਆਗਾ ਤੇ ਥੋੜੀ ਜਿਹੀ ਗਰਮੀ ਹੈ ਕਿਉਂਕਿ ਕੱਲ ਮੀਂਹ ਬਹੁਤ ਤੇਜ਼ ਪਿਆਗਾ ਤੇ ਫਿਰ ਦਸ ਕੁ ਮਿੰਟ ਪੈ ਕੇ ਜੀ ਹਟ ਗਿਆ ਸੀਗਾ ਸਾਡੇ ਪਿੰਡ ਤਾਂ। ਤੁਹਾਡੇ ਪਿੰਡ ਕਿੰਨਾ ਕੁ ਪਿਆ ਸੀਗਾ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ, ਬਣੇ ਰਹੋ ਬਲੌਗ ਨਾਲ। ਤੇ ਚਲੋ ਬੀਬੀ ਵੀ ਇੱਥੇ ਦਮ ਲੈ ਲੈ ਰਹੀ ਹੈਗੀ। ਬੀਬੀ ਨੂੰ ਕਿਹਾ, ਮੈਂ ਕਿਹਾ ਬੀਬੀ ਚਲ ਦਸ ਕੁ ਮਿੰਟ ਤੱਕ ਚੱਲਦੇ ਹਾਂ ਅਸੀਂ, ਤੂੰ ਦਮ ਲੈ ਲਾ। ਗਰਮੀ ਬਹੁਤ ਹੁੰਦੀ ਹੈ ਜੀ ਚੁੱਲ੍ਹੇ ਤੇ, ਤੇ ਕਿਉਂਕਿ ਆਪਣੀ ਦਿਹਾੜੀ ਲੱਗੇ ਹੋਏ ਨੇ ਤਾਂ ਕਰਕੇ ਆਪਾਂ ਚੁੱਲ੍ਹੇ ਤੇ ਰੋਟੀ ਲਾ ਲੈਂਦੇ ਹੈਗੇ ਕਿਉਂਕਿ ਜ਼ਿਆਦਾ ਰੋਟੀਆਂ ਹੁੰਦੀਆਂ ਨੇਗੀਆਂ, ਨਹੀਂ ਤਾਂ ਆਪਾਂ ਗੈਸ ਤੇ ਹੀ ਲਾਉਂਦੇ ਹੈਗੇ। ਚਲੋ ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ। ਤਾਂ ਮੰਮਾ ਦਾ ਕੰਮ ਪਿਆ ਹੈਗਾ ਤੇ ਪ੍ਰਭਜੋਤ ਫੋਨ ਦੇਖਣ ਲੱਗ ਗਈ। ਮੰਮੀ ਕਹਿੰਦੇ ਚਲੋ ਦੇਖਣ ਲੱਗ ਗਈ, ਹੁਣ ਤੁਸੀਂ ਵਗ ਜਾਓ। ਫਿਰ ਇਹ ਵੀ ਨਾਲ ਜਾਊਗੀ ਤੇ ਆਪਾਂ ਝੋਨੇ ਵਿੱਚੋਂ ਦੀ ਲੰਘਣਾ ਪਊਗਾ ਆਪਾਂ ਨੂੰ ਵਿਚਾਲੇ ਖੇਤ ਦੇ ਆ। ਲਿਫਾਫਾ ਲੈ ਲਿਆ ਜਾਮਣ ਵਾਸਤੇ ਤੇ ਬਸ ਬੀਬੀ ਜੀ ਨੂੰ ਆ ਜਾਣ ਦੋ। ਤੇ ਅੱਜ ਮੈਂ ਵੀ ਜੂੜਾ ਕਰ ਲੈਣੀ, ਗੁੱਤ ਮੇਰੇ ਚੁੱਭੀ ਜਾਂਦੀ ਰਹਿੰਦੀ, ਗਰਮੀ ਤੋਂ ਬਹੁਤ ਹੈਗੀ। ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਖੇਤ ਜਾ ਕੇ, ਬਣੇ ਰਹੋ ਬਲੌਗ ਨਾਲ। ਤੇ ਚਲੋ ਜੀ ਆਪਾਂ ਵੀ ਜਾਂਦੇ ਆ।
ਚੱਲਦੇ ਆ ਜਾਮਣਾ ਲੈਣ ਹੁਣ, ਨੀਤੂ ਹਿੰਡ ਚੜ ਰਹੀ ਆ। ਜਾਮਣ ਆਪਣੇ ਉਧਰ ਖੇਤ ਦੇ ਵਿਚਾਲੇ ਪੁੱਤ, ਤੇ ਮੈਨੂੰ ਜਾਣਾ ਔਖਾ ਹੈ, ਫਿਰ ਜਵਾਕੜੀ ਨਾਲ ਤਾਂ ਜਾਣਾ ਹੀ ਪਊਗਾ ਨਾ, ਤੇ ਨਾਲੇ ਮੈਨੂੰ ਵੀ ਚੰਗੀਆਂ ਨੇ ਸ਼ੂਗਰ ਨੂੰ। ਜਾਂਦੇ ਆ ਉੱਥੇ, ਦੇਖਦੇ ਆ ਪੁੱਤ ਕਿੰਨੀਆਂ ਕੁ ਜਾਮਣਾਂ ਹੋਣਗੀਆਂ। ਬਾਹਰ ਬਾਹਰਲੇ ਘਰੇ ਆ ਗਏ ਆਪਾਂ।
ਤੇ ਐ ਆਏ ਤੇ ਐ ਜੇ ਬੀਬੀ ਦੇ ਮੈਂ ਗੇੜੇ ਸ਼ੇੜੇ ਲਵਾਈ ਜਾਊਂਗੀ ਐ ਫਿਰ ਬੀਬੀ ਦੇ ਕੰਮ ਕਰੀ ਜਾਣਗੀਆਂ ਲੱਤਾਂ, ਨਹੀਂ ਤਾਂ ਬੀਬੀ ਜਮੇ ਹੀ ਖੜ ਜਾਏਗੀ।
ਹਟਦੀ ਤਾਂ ਹੋਰ ਗੋਡੇ ਵਾਲੇ ਦੁਖਦੇ ਨੇ, ਹੋਰ ਤਾਂ ਚੱਲੀ ਜਾਂਦਾ।
ਕੀ ਲਾਈਟ ਚੱਲੀ ਜਾਂਦੀ ਆ?
ਮੱਝਾਂ ਖੜੀਆਂ ਹੋ ਗਈਆਂ ਦੇਖ ਕੇ। ਹਾਂ, ਖੜੀ ਕਾਹਤੋਂ ਹੋ ਗਈ? ਬੈਠੀ ਰਹਿ ਮੌਜ ਨਾਲ।
ਉਹਦੀ ਗੜੀ ਹੋ ਗਈ ਸਾਨੂੰ ਦੇਖ ਕੇ ਜੀ।
ਜਾਮਣ ਲਿਆਉਂਦੇ ਅਸੀਂ ਤੋੜ ਕੇ।
ਇਧਰੋਂ ਝੰਨ ਝੋਨੇ ਵਿੱਚ ਲੰਘਣਾ ਪਊਗਾ। ਉਹ ਸੀਗੇ ਜਾਮਣਾਂ ਤਾਂ ਜੀ ਲੱਗੀਆਂ ਵੀਆਂ, ਇਧਰੋਂ ਦੀ ਲੰਘਣਾ ਪਊ। ਲੈ ਮੋਟਰ ਚੱਲੀ ਜਾਂਦੀ ਆ, ਨਹਾਵਾਂਗੇ ਅੱਜ ਫੇਰ ਤਾਂ।
ਮੋਟਰ ਚੱਲੀ ਜਾਂਦੀ ਆ, ਬਸ ਬਾਹਰੇ ਕੱਢਤੀਆਂ ਮੈਂ।
ਹੈ ਬੀਬੀ? ਉਦਣੇ ਸਾਡੀ ਕਿਸਮਤ ਬਾਹਲੀ ਬੁਰੀ ਸੀਗੀ ਤੇ ਜੀ ਮੈਂ, ਸੁਖਮਨ ਤੇ ਗੁਰਮਨ ਅਸੀਂ ਉਦਣੇ ਜਾਮਣ ਤੋੜ ਕੇ ਲਿਆਏ ਸੀ ਉਧਰੋਂ ਜਦੋਂ ਮੇਰੇ ਡੈਡੀ ਜਦੋਂ ਖੇਤ ਆਏ ਸੀਗੇ ਤੇ ਜਦੋਂ ਅਸੀਂ ਨਹਾਉਣ ਵਗ ਗਏ ਹਨਾ, ਸਾਰੀ ਤਿਆਰੀ ਕਰਕੇ ਜਦੋਂ ਵਿੱਚ ਛਾਲ ਮਾਰਨ ਲੱਗੇ ਉਹਦੀ ਲਾਈਟ ਭੱਜ ਗਈ।
ਪੱਖੀ ਵਾਲੇ ਹੋ ਗਏ ਡੈਡੀ ਤੇ ਡੈਡੀ ਨੂੰ ਕਹਾਂਗੇ ਸਪਰੇਅ ਕਰ।
ਬੜਾ ਬੁਰਾ ਹੋਇਆ ਸਾਡੇ ਨਾਲ, ਫਿਰ ਅਸੀਂ ਹਾਰ ਕੇ ਨਹਾਤੇ ਹੀ ਨਹੀਂ। ਚਲੋ ਚੱਲੀਏ ਜੀ।
ਇੱਥੇ ਲਾ ਦੇ ਜਾਮਣ। ਕਿੱਧਰ ਦੇ ਚੱਲਾਂਗੇ? ਐਂ ਦੇ ਕਿੱਧਰ ਦੇ?
ਅਸੀਂ ਐਂ ਦੀ ਗਏ ਸੀਗੇ ਝੋਨੇ ਵਿੱਚੋਂ ਦੀ।
ਕਿੱਧਰ ਦੇ?
ਹੂੰ ਬੀਬੀ ਡੰਡਾ ਲੈ ਕੇ ਆਈਏ ਵੀ ਗੁੜ ਨਾ ਜਾਵਾਂ।
ਲੈ ਹੁਣ ਥੋੜੀ ਜਿਹੀ ਵੱਟ ਪਾਉਣੀ ਤੇ ਤੇ ਡੈਡੀ ਨੇ।
ਹੂੰ ਇੱਥੋਂ ਹਨਾ।
ਹੋਰ ਭੁੱਲ ਗਿਆ ਉਹਦੇ ਕਾਹਲ ਚ।
ਚਲੋ ਜੀ ਜਾ ਕੇ ਮਿਲਦੇ ਆ ਹੁਣ, ਵਿੱਚ ਨਾ ਡਿੱਗ ਜੀਏ। ਗਣਾ ਲੰਘ ਕੇ ਆਉਣਾ ਸੀਗਾ, ਬੀਬੀ ਤਾਂ ਉਹ ਬਾਗੀ ਹੌਲੀ ਹੌਲੀ। ਹਾਏ ਮੈਂ ਵੀ ਡਿੱਗਣਾ ਜਾਵਾਂ ਜੀ। ਤੇ ਆਪਾਂ ਵੱਟ ਵੱਟ ਤੁਰੀ ਜਾਵਾਂਗੇ।
ਇੱਧਰ ਦੀ ਵੱਟ ਕਰੋ।
ਠੀਕ ਹੈ,
ਤੂੰ ਹਟੀ ਨਹੀਂ, ਜਾਮਣਾ ਜਾਮਣਾ।
ਚੱਲ ਖਾ ਲਵਾਂਗੇ।
ਚੱਲ ਹੁਣ ਸਿੱਧੀ ਬੱਟ ਆ ਗਏ, ਥੋੜਾ ਜਿਹਾ ਇੰਨਾ ਕੁ ਔਖਾ ਸੀ।
ਬੀਬੀ ਤੇਰੇ ਗੋਡਿਆਂ ਨੂੰ ਵੀ ਠੀਕ ਨੇ ਹਨਾ, ਜਿਵੇਂ ਤੇਰੇ ਹੁਣ ਗੋਡੇ ਚੱਲਦੇ ਫਿਰਦੇ ਰਹਿਣਗੇ, ਮਾੜਾ ਮੋਟਾ ਤਾਂ ਉਹ ਹੋਣਾ ਚਾਹੀਦਾ ਹੈਗਾ। ਨਾਲੇ ਹੁਣ ਆਪਾਂ ਬੀਬੀ ਹੁਣ ਚੱਲ ਆਪਾਂ ਰੋਟੀ ਖਾ ਲਈ, ਨਾਲੇ ਉਹ ਹੋ ਜਾਊਗਾ ਹਾਜ਼ਮਾ ਆ ਜਾਊਗੀ ਰੋਟੀ,
ਚੱਲਦੀ ਫਿਰਦੀ ਤਾਂ ਬਥੇਰਾ ਪੁੱਤ। ਮੈਂ ਰੋਟੀ ਹਾਜ਼ਮੇ ਆਜੂ, ਮੈਂ ਜਾਮਣ ਆ ਜਾਣੀ ਆ।
ਨਾਲ ਠੰਡੀ ਠੰਡੀ ਹਵਾ ਚੱਲਦੀ, ਨਜ਼ਾਰਾ ਦੇਖੋ ਕਿੰਨਾ ਦਾ।
ਦੇਖੋ ਆ ਤਰਸੇਮ ਨੇ ਲਾ ਲਿਆ ਗੰਨਾ, ਕੱਖ ਹੋ ਰਹੇ ਨੇ ਬਾਹਲੇ, ਹੁਣ ਗੁੱਡੂਗਾ ਵਿਚਾਰਾ। ਜੀਰੀ ਦੇਖੋ ਹਰਾ ਹਰਾ ਮਾਹੌਲ, ਕਾਲਾ ਕਾਲਾ। ਉਹ ਮੱਕੀਆਂ ਬੀਜੀਆਂ ਖੜੀਆਂ ਨੇ ਇੱਧਰ ਇੱਧਰ ਇੱਧਰ, ਆਪਣੇ ਗਵਾਂਢੀਆਂ ਨੇ, ਆਪਣੀ ਤਾਂ ਗਾਹਾਂ ਵਾਲੇ ਖੇਤ ਹੈ। ਤੇ ਮੱਕੀਆਂ ਬਹੁਤ ਸੋਹਣੀਆਂ ਨੇ ਹੁਣ, ਬਸ ਥੋੜੇ ਦਿਨਾਂ ਨੂੰ ਚਾਰ ਪਾਉਣ ਲੱਗ ਜਾਣਗੇ।
ਚਲੀਏ ਬੀਬੀ,
ਚਲੋ ਪੁੱਤ, ਬਣੇ ਰਹੋ ਪੁੱਤ ਬਲੋਕ ਨਾਲ। ਦੇਖੋ ਦਾਦੀ ਕਿਵੇਂ ਫਿਰਦੀ ਆ ਖੇਤਾਂ 'ਚ, ਜਾਮਣਾ ਲੈਂਦੀ ਹੈ ਨਾ।
ਬਣੇ ਰਹੋ ਜੀ।
ਤੇ ਨੀਤੂ ਨੂੰ ਤਾਂ ਜਾਮਣਾ ਖਵਾਉਣੀਆਂ ਨੇ ਵਿਚਾਰੀ ਨੂੰ, ਤਿੰਨ ਦਿਨਾਂ ਦੀ ਹਿੰਡ ਚੜੀ ਪਈ ਆ। ਤੇ ਮੈਂ ਕਹਿੰਦੀ ਸੀ ਵੀ ਗਿੱਲਾ ਗਿੱਲਾ, ਅੱਜ ਆਉਣਾ ਹੀ ਪੈ ਗਿਆ ਫਿਰ।
ਪ੍ਰਭਜੋਤ ਵੀ ਕਹਿੰਦੀ ਮੈਂ ਤਾਂ ਗੁਲਾਬ, ਪ੍ਰਭਜੋਤ ਜੀ ਜਾਮਣਾ ਨੂੰ ਗੁਲਾਬ ਜਾਮੁਨ ਕਹਿੰਦੀ, ਕਹਿੰਦੀ ਮੈਂ ਗੁਲਾਬ ਜਾਮੁਨ ਹੀ ਖਾਣੀ ਆ ਹੁਣ ਤਾਂ। ਫਿਰ ਮੈਂ ਕਿਹਾ ਜੇ ਤੁਸੀਂ ਖਾਣੀ ਫਿਰ ਮੈਂ ਵੀ ਖਾ ਲੂੰਗੀ।
ਉਪੜੇ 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 ਹੋਪੜੇ ਕਰਦਾ ਉਹ
ਇਧਰ ਸਪੈਦੇ ਵਾਲੇ ਪਾਸੇ ਤੇ ਤੁਰ ਰਹੇ ਆ। ਉਹ ਜੀ ਚੱਪਲਾਂ ਮੈਂ ਲਾਇਆ ਇੱਥੇ ਤੇ ਬਸ ਹੁਣ ਘਾਹ ਚੁੱਭੀ ਜਾਂਦਾ ਪੈਰਾਂ ਤੇ। ਤੇ ਮੈਂ ਤਾਂ ਬੀਬੀ ਨੂੰ ਲਿਆਈ ਨਹੀਂ ਤਾਂ ਮੈਂ ਇਕੱਲੀ ਵੀ ਆ ਜਾਂਦੀ। ਮੈਂ ਕਿਹਾ ਜੀ ਹਨਾ ਚਲੋ ਬੀਬੀ ਦੇ ਗੋਡੇ ਚੱਲਦੇ ਫਿਰਦੇ ਰਹਿਣਗੇ। ਤੇ ਡਾਕਟਰ ਨੇ ਦੱਸਿਆ ਵੀ ਜਿੰਨਾ ਹਨਾ ਤੁਰਾ ਫੇਰਾ ਕਰੋ ਉਨਾ ਹੀ ਚੰਗਾ ਹੈਗਾ। ਤੇ ਚਲੋ ਫਾਈਨਲੀ ਪਹੁੰਚ ਗਏ ਆਪਾਂ ਜਾਮਣ ਕੋਲੇ, ਏਡੀ ਦੂਰ ਆ ਗਏ ਆਪਾਂ ਘਰ ਤੋਂ। ਠੰਡੀ ਠੰਡੀ ਹਵਾ ਚੱਲਦੀ ਆ। ਪਹੁੰਚ ਗਏ। ਅੱਜ ਤੁਹਾਨੂੰ ਜਾਮਣਾ ਦਿਖਾਈ ਕਿੰਨੀਆਂ ਉਹ ਨੇਗੀਆਂ ਨੇੜੇ ਨੇ, ਨਾਲ ਮਿੱਠੀਆਂ ਨੇ ਨਾ ਮੋਟੀਆਂ ਮੋਟੀਆਂ ਨੇਗੀਆਂ। ਉਹ ਦੇਖੋ ਜੀ,
ਜਾਮਣ ਥੱਲੇ ਮਾਰਦਾ।
ਦੇਖੋ ਹੋਰ ਵੀ ਇੱਧਰ ਨੇਗੀਆਂ ਹਨਾ। ਹੂੰ ਖਾ ਕੇ ਦੇਖ ਵੀ ਮਿੱਠੀਆਂ ਨੇ, ਜਾਮਣਾ ਵਾਲੀਆਂ ਲੱਗੀਆਂ ਹੋਈਆਂ ਨੇ। ਦੇਖੋ ਆ ਇੱਥੇ ਨੇੜੇ ਵੀ ਨੇ ਤਾਂ। ਉਹ ਦੇਖੋ ਜੀ ਕਿੰਨੀਆਂ ਲੱਗੀਆਂ ਹੋਈਆਂ। ਤੇ ਚਲੋ ਤੋੜਦੇ ਆ ਜੀ, ਬਣੇ ਰਹੋ ਬਲੌਗ ਨਾਲ। ਤੇ ਦੇਖੋ ਜੀ ਜਾਮਣਾ ਜਾਮਣਾ ਜਾਮਣਾ। ਤੇ ਮਸਾਂ ਆਇਆ ਜੀ ਖਾਲ ਵਿੱਚੋਂ, ਇੱਧਰ ਡਿੱਗ ਗਏ ਸੀਗੇ। ਆਹ ਨਾ ਇੱਥੇ ਗਲਗਲਾਂ ਲੱਗੀਆਂ ਵੀ ਨੇਗੀਆਂ ਤੇ ਗਲਗਲਾਂ ਦੇ ਕੰਡੇ ਚੁਭਦੇ ਨੇਗੇ।
ਉਹ ਉਧਰੋਂ ਆਏ ਆ ਘਰੋਂ, ਇਧਰੋਂ ਵੱਟੋ ਵੱਟ ਤੁਰੇ ਗਏ ਤੁਰੇ ਗਏ, ਬਸ ਹੁਣ ਸਿੱਧੇ ਆ ਗਏ ਜਰ। ਬਸ ਹੁਣ ਸਿੱਧਾ ਜਾਮਣਾ ਤੋੜ ਕੇ ਘਰੇ ਵਗ ਜਾਂਗੇ ਵੱਟ ਵੱਟ। ਬਣੇ ਰਹੋ ਬਲੌਗ ਨਾਲ ਜੀ। ਅਸੀਂ ਵੀ ਜਾਮਣਾ ਤੋੜੀ ਜਾਂਦੇ ਆ, ਹੁਣ ਜਾਮਣਾ ਤੋੜਦੇ ਆ। ਲਾਤੀ ਤੇ ਆ ਸਾਰੀਆਂ ਥੱਲੇ ਡਿੱਗ ਰਹੀਆਂ। ਉਹ ਬੀਬੀ ਮਿੱਠੀਆਂ ਵਾਲੀਆਂ ਨੇ ਨਾ,
ਮਿੱਠੀਆਂ ਤਾਂ ਬਾਹਲੀਆਂ ਨੇ, ਉੱਚੀਆਂ ਨੇ, ਗੱਲ ਕਰ।
ਐ ਕਰਦੇ ਹੁਣ ਫੋਨ
ਤੇਰੀ ਗੁਰਮੀਤ ਭੂਆ ਕੇ ਤਾਂ ਕੋਠਾ ਉਹ ਤੇ ਚੜ ਲੈਂਦੀਆਂ ਨੇ।
ਉੱਥੇ ਉਹਦੀ ਤੋੜ ਲਾਂਦੇ ਆ। ਭੂਆ ਹੁਣੇ ਤਾਂ ਮੌਜਾਂ ਨੇ ਭੂਆ ਹੁਣੇ ਦਾ।
ਹਾਂ, ਉਹਦਾ ਕੋਠੇ ਤੇ ਚੜ ਕੇ ਤੋੜ ਲੈਣੀਆਂ ਨੇ, ਹੁਣ ਆਪਾਂ ਕੀ ਕਰੀਏ?
ਭੂਆ ਆ ਜਾ ਹੁਣ, ਬਥੇਰੇ ਦਿਨ ਹੋ ਗਏ।
ਸਾੜ ਸੜਦਾ ਉਹਨਾਂ ਨੇ ਜਾਮਣਾ ਦਾ।
ਹੋਰ ਲਿਆਈ ਤੋੜ ਕੇ। ਹੋਏ ਫੱਟਾ ਫੱਟਾ ਰੁੜ ਗਿਆ ਸੀ ਬੀਬੀ। ਝੁੰਨ ਵਿੱਚ ਲੰਘਣਾ ਪਊਗਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਡਰ ਲੱਗਦਾ ਵੀ ਸੱਪ ਸਲੂੰਡੀ ਨਾ ਹੋਵੇ। ਬੀਬੀ ਹੋ ਉਧਰੋਂ ਦੀ ਆ ਗਈ, ਮੈਂ ਕੀ ਮੈਨੂੰ ਹੁਣ। ਤੇ ਚਲੋ ਵਾਹਿਗੁਰੂ ਵਾਹਿਗੁਰੂ ਦਾ ਨਾਮ ਲੈ ਕੇ ਚੱਲਦੇ ਆਪਾਂ ਵੀ। ਇੱਧਰ ਮੋਟਰ ਆਈ ਚੱਲੀ ਜਾਂਦੀ, ਹੁਣ ਨਹਾਵਾਂਗੇ ਇੱਧਰ ਜਾ ਕੇ। ਠੱਗੀ ਠੱਗੀ ਹੋ ਗਈ, ਮੇਰੇ ਨਾਲ ਆਉਣਾ ਸੀਗਾ ਤੁਸੀਂ ਨੇ, ਉਧਰੋਂ ਦੀ ਆ ਗਏ। ਚਲੋ ਆਪਾਂ ਵੀ ਪਹੁੰਚਣ ਵਾਲੇ ਆਂ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਚਲੋ ਜੀ ਪਹੁੰਚ ਗਏ। ਹਾਏ ਡਿੱਗ ਗਏ ਸੀਗੇ। ਚਲੋ ਜੀ ਆ ਗਏ ਆਪਾਂ। ਪਾਣੀ ਦੇਖੋ ਤੇ ਆਪਾਂ ਨਹਾਵਾਂਗੇ ਅੱਜ।
ਲਸਣ ਛਿਲਦੇ ਅੱਜ ਧਰੀਏ ਕਾਲੇ ਛੋਲੇ ਰਿੱਝਣੇ, ਤੇ ਆਪਾਂ ਫਿਰ ਲਸਣ ਗੰਢੇ ਦਾ ਉਹਨੂੰ ਸਮਾਰ ਕੇ ਖੂਬ ਮਸਾਲਾ ਬਣਾ ਕੇ ਲਾਵਾਂਗੇ ਤੜਕਾ। ਕੱਦੂ ਧਰ ਲੈ, ਕੜ੍ਹੀ ਕਰ ਲੈ, ਹੈਂ ਬੜੀਆਂ ਧਰ ਲੈ, ਭਿੰਡੀਆਂ ਕਰ ਲੈ, ਖਾ ਖਾ ਕੇ ਜੀ ਅੱਕਿਆ ਪਿਆ। ਤੇ ਤੜਕੇ ਮੇਰੀ ਨੂੰਹ ਕਹਿੰਦੀ, ਅਮਨ, ਕਹਿੰਦੀ ਮੰਮੀ ਮੈਂ ਕਾਲੇ ਛੋਲੇ ਭਿਉਂਦਾ। ਮੈਂ ਭਾਈ ਭਿਉਂਦੇ ਤਰੀ ਵਾਲੇ, ਹੈਂ ਵਧੀਆ ਦਾਲ ਬਣਾਵਾਂਗੇ ਤਰੀ ਵਾਲੀ। ਆਪਾਂ ਲਸਣ ਆਪਾਂ ਵਾਹਵਾ ਸਾਰਾ ਛਿੱਲ ਲੈਂਦੇ ਹਾਂ, ਤੇ ਇਹ 'ਚ ਛਿਲਕੇ ਨਹੀਂ, ਇਹ 'ਚ ਛਿੱਲਿਆ ਹੋਇਆ ਲਸਣ ਹੈ। ਤੇ ਮਸਾਲਾ ਆਪਾਂ ਕੁੰਡੇ 'ਚ ਹੀ ਤਿਆਰ ਕਰਾਂਗੇ ਅੱਜ। ਆਪਣਾ ਗ੍ਰਾਈਂਡਰ ਜਿਹਾ ਵੀ ਖਰਾਬ ਹੋ ਗਿਆ, ਤੇ ਮੈਂ ਕਰ ਦੂੰਗੀ ਕੋਈ ਨਾ, ਸਾਰਾ ਸਮਾਨ ਪਾ ਕੇ ਦੇ ਦੂਗੀ ਅਮਨ, ਗੰਢੇ ਗੁੰਡੇ, ਤੇ ਕੁੰਡੇ 'ਚ ਕੁੱਟ ਕੇ ਆਪਾਂ ਮਸਾਲਾ ਤਿਆਰ ਕਰ ਲਾਂਗੇ ਪੁੱਤ, ਤੇ ਦਾਲ ਬਣ ਜੂਗੀ ਆਪਣੀ, ਹਨਾ।
ਮੱਚ ਗਿਆ ਜੀ ਗ੍ਰੈਂਡਰ। ਚੁੱਲ੍ਹੇ ਤੇ ਰੱਖੇ ਵੇ ਜੀ ਰਿੱਝਣੇ ਧਰਨੇ ਛੋਲੇ, ਤੇ ਉਹ ਤੱਤਾ ਸੀਗਾ ਜੀ, ਤਾਂ ਕਰਕੇ ਆਪਾਂ ਇਹਨਾਂ ਚੱਕਿਆ। ਧੂੰਆਂ ਵਾਲਾ ਹੁੰਦਾ, ਗਰਮੀ ਬਾਹਲੀ ਜ਼ਿਆਦਾ ਹੈ ਜੀ। ਇੱਧਰ ਆਪਾਂ ਸਵਾਹ ਕੱਢਤੀ ਜਿੰਨੀ ਵੀ ਚੁੱਲ੍ਹੇ 'ਚ ਸੀਗੀ, ਤੇ ਜਿੰਨਾ ਵੀ ਗੰਦ ਬੰਦ ਹੁੰਦਾ ਗਾ ਤੜਕੇ ਝਾੜੂ ਲਾਉਂਦੇ ਆਂਗੇ ਉਹ ਵਾਲਾ ਸਾਰਾ। ਹੁਣ ਇਹਨੂੰ ਬੱਠਲ 'ਚ ਪਾ ਕੇ ਸਿੱਟ ਆਵਾਂਗੇ ਜੀ।
ਤੇ ਗਰਮੀ ਬਾਹਲੀ ਜ਼ਿਆਦਾ ਆ, ਇੱਥੇ ਚੁੱਲ੍ਹੇ ਸਾਹਮਣੇ ਤਾਂ ਬਾਹਲੀ ਗਰਮੀ ਆਉਂਦੀ ਹੈ ਜੀ। ਚਲੋ ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ ਤੇ ਦਿਖਾਉਣੇ ਤੁਹਾਨੂੰ ਕੰਮ ਧੰਦੇ। ਉਧਰ ਪ੍ਰਭਜੋਤ ਖੇਡੀ ਜਾਂਦੀ ਹੈ ਸਾਡੀ। ਕੀ ਕੰਮ ਕਰਦੀ ਆ ਹੈ? ਲੈ ਪ੍ਰਭਜੋਤ ਵੀ ਆਪਦੀ ਮਸਤੀ 'ਚ ਹੈ ਜੀ। ਦੇਖੋ ਜੀ, ਪ੍ਰਭ ਵੀ ਆਪਦੀ ਮਸਤੀ 'ਚ ਹੈ।
ਲੈ ਪੁੱਤ, ਉਹ ਕਰਕੇ ਜੀ ਮਸਾਲਾ ਪਾ ਕੇ ਜੀ।
ਠਮ ਠਮ। ਮੰਮਾ, ਮਸਾਲਾ ਤਿਆਰ ਕੀਤਾ?
ਹਾਂਜੀ, ਆਪਾਂ ਕਾਲੇ ਛੋਲੇ ਆਪਾਂ ਰੱਖਤੇ ਸੀਗੇ ਜੀ ਸਵੇਰੇ ਰੋਟੀ ਤੋਂ ਬਾਅਦ ਚੁੱਲ੍ਹੇ ਤੇ ਰਿੱਝਣੇ। ਪਹਿਲਾਂ ਆਪਾਂ ਦਸ ਮਿੰਟ ਭਿਉਂ ਕੇ ਰੱਖੇ ਸੀਗੇ, ਫਿਰ ਆਪਾਂ ਚੁੱਲ੍ਹੇ ਤੇ ਰਿੱਝਣੇ ਰੱਖਤੇ ਤੇ ਹੁਣ ਆਪਣੇ ਪੂਰੇ ਰਿੱਝ ਕੇ ਹਨਾ ਤੇ ਵਧੀਆ ਹੋ ਗਏ, ਪੋਲੇ ਹੋ ਗਏ। ਤੇ ਹੁਣ ਆਪਾਂ ਗੰ- ਪਿਆਜ਼ ਤੇ ਲਸਣ ਦੇ ਦੋ ਗੰਢੇ ਚੀਰ ਛਿੱਲ ਮਾਰ ਕੇ ਮਿਕਸੀ 'ਚ ਗ੍ਰਾਈਂਡ ਕਰਕੇ ਇਹਦਾ ਮਸਾਲਾ ਬਣਾ ਲਿਆ। ਦੇਖੋ ਜੀ, ਮਸਾਲਾ ਪੂਰਾ ਜਿੰਨਾ ਚਿਰ ਬਣਦਾ ਨਹੀਂ, ਰੜਦਾ ਨਹੀਂਗਾ, ਤੇ ਉਨਾ ਚਿਰ ਆਪਾਂ ਇਹਨੂੰ ਉਹ ਕਰੀ ਚੱਲਾਂਗੇ। ਜਦੋਂ ਬਣ ਗਿਆ ਮਸਾਲਾ, ਫਿਰ ਆਪਾਂ ਮਸਾਲਾ ਚੱਕ ਕੇ ਪਤੀਲੇ 'ਚ ਹੀ ਉਲਟਾ ਦਾਂਗੇ ਬਸ। ਫਿਰ ਕਾਲੇ ਛੋਲਿਆਂ ਦੀ ਦਾਲ ਬਹੁਤ ਸਵਾਦ ਬਣੂਗੀ ਜੀ। ਤੁਹਾਨੂੰ ਦਿਖਾਉਣੇ ਆ। ਮਸਾਲਾ ਆਪਣਾ ਜਿੰਨਾ ਵੀ ਵਧੀਆ ਆਪਾਂ ਭੁੰਨਾਂਗੇ, ਉਨੀ ਵਧੀਆ ਸਬਜ਼ੀ ਸਵਾਦ ਲੱਗੂ ਦਾਲ ਆਪਣੀ।
ਤੇ ਜੇ ਤੁਹਾਨੂੰ ਵੀ ਕਾਲੇ ਛੋਲੇ ਦੀ ਦਾਲ ਪਸੰਦ ਆ ਤਾਂ ਜ਼ਰੂਰ ਕਮੈਂਟ ਕਰਿਓ।
ਲੈ ਮੈਂ ਲੈ ਜਾਂਦੀ ਉਧਰ, ਲੈ ਤੈਨੂੰ ਥੱਲੇ ਤਾਰਾਂਗੇ।
ਮੈਂ ਨਹੀਂ, ਮੈਂ ਉੱਤੇ ਚੜੂ।
ਚੱਲ ਚੱਲ ਚੱਲ, ਮੈਂ ਚੁੱਲ੍ਹੇ ਕੋਲ ਜਾਣੀ, ਗੈਸ ਤੇ ਨਾ ਡਿੱਗ ਜੀ, ਚੰਗਾ।
ਠੀਕ ਆ ਮੰਮਾ, ਮੈਂ ਉੱਪਰ ਆ ਜਾ। ਉੱਪਰ ਉੱਪਰ ਖਾ ਜਾ,
ਕਿੱਥੇ? ਉੱਪਰ ਨਹੀਂ ਚੜਨਾ।
ਪ੍ਰਭ
ਉੱਪਰ ਖਾ ਜਾ ਬੈਠਾ।
ਖੜ ਜਾ। ਪ੍ਰਭ ਕਹਿੰਦੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਮੂੰਹ ਤੇ ਤਾਂ ਨਹੀਂ ਬੰਦਾ।
ਨਹੀਂ, ਬੱਚਿਆਂ ਦੀਆਂ ਛੁੱਟੀਆਂ ਥੋੜੀਆਂ ਰਹਿ ਗਈਆਂ ਜੀ, ਮਸਾਲਾ ਚੜ ਰਿਹਾ ਸਾਡਾ। ਤੇ ਇੱਕ ਤਰੀਕ ਨੂੰ ਸਕੂਲ ਲੱਗੂ ਪ੍ਰਭਜੋਤ ਦਾ ਤੇ ਨੀਤੂ ਦਾ ਆਪਣੀ ਦਾ। ਤੇ ਪ੍ਰਭਜੋਤ ਨੂੰ ਮੰਮੀ ਲੈਣ ਆਉਣਗੇ ਕੱਲ ਨੂੰ। ਇਹ ਕਹਿੰਦਾ ਮੈਂ ਜਾਣਾ ਨਹੀਂ। ਠੀਕ ਹੈ, ਇੱਥੇ ਰਹਿ ਪਈ। ਤੇ ਉਹ ਮੈਂ ਮੇਰੇ ਨਾਨਕੇ ਆਉਣਗੇ, ਉੱਥੇ ਛੱਡ ਕੇ ਆਉਣਾ ਪਊ ਆਪਾਂ ਨੂੰ। ਤੇ ਮੈਂ ਤੇ ਜੋਤ ਛੱਡ ਆਵਾਂਗੇ, ਜਾਂ ਜਦੋਂ ਜੋ ਉਹਦਾ ਡੈਡੀ ਵਗ ਜੂਗਾ, ਨੀਤੂ ਨੂੰ ਦੋਨਾਂ ਨੂੰ ਛੱਡ ਆਉਣਗੇ।
ਨਹੀਂ,
ਤੇ ਫਿਰ ਇੱਕ ਤਰੀਕ ਤੋਂ ਸਕੂਲ ਸਟਾਰਟ ਹੋਣਗੇ ਇਹਨਾਂ ਦੇ।
ਨਹੀਂ।
ਨਾ ਜਾ, ਨਾ ਜਾਈ।
ਠੀਕ ਹੈ ਪੁੱਤ, ਠੀਕ ਹੈ। ਚਲੋ, ਮਸਾਲਾ ਆਪਣਾ ਬਿਲਕੁਲ ਤਿਆਰ ਹੋ ਗਿਆ ਜੀ, ਦੇਖੋ।
ਹਾਂ ਹਾਂ, ਚੱਕੋ।
ਦੇਖੋ,
ਗੈਸ ਤਾਂ ਬੰਦ ਕਰ ਦੇ।
ਕਰਤਾ ਗੈਸ ਬੰਦ।
ਦੇਖ ਦਿੱਤਾ। ਆਏ ਨੀ ਤੂੰ, ਆਏ ਭਰਾ ਥੱਲੇ। ਸਵੇਰੇ ਸਵੇਰੇ ਵੇਲੇ ਤਾਂ ਰੋਟੀ ਆਪਾਂ ਇੱਥੇ ਬਣਾ ਲੈਂਦੇ ਹਾਂ, ਦਾਲ ਸਬਜ਼ੀ ਉਰੇ ਕਰ ਲੈਣੀ, ਜੇ ਥੋੜੀ ਹੋ ਗਈ ਆਪਾਂ ਉਧਰ ਬਣਾ ਲੈਂਦੇ ਹਾਂ। ਦੇਖੋ ਜੀ, ਬਿਲਕੁਲ ਛੋਲੇ ਆਪਣੇ ਕਿੰਨੇ ਵਧੀਆ ਹੋ ਗਏ।
ਹਾਈ ਟੇਸਟੀ ਟੇਸਟੀ ਦਾਲ ਖਾਵਾਂਗੇ।
ਮਸਾਲਾ ਆਪਾਂ ਇਹਦੇ ਵਿੱਚ ਹੀ ਮਿਕਸ ਕਰ ਦਾਂਗੇ।
ਤੇ ਮਸਾਲਾ ਬਾਹਲਾ ਘੈਂਟ ਲੱਗਦਾ ਗੀ ਜੀ, ਐਂ ਲੱਗ ਜਿਵੇਂ ਕਰੇਲਿਆਂ ਦਾ ਫੀਲਿੰਗ ਹੁੰਦੀ ਹੈ ਨਾ ਮੰਮੀ, ਕਰੇਲੇ ਦੇ ਵਿੱਚ ਭਰ ਭਰਮੇ ਕਰੇਲੇ ਕਰੇਲੇ ਨਹੀਂ ਹੁੰਦੇ ਹੈਗੇ ਜੀ, ਉਹ ਚ ਆਪਾਂ ਉਹ ਪਾਉਂਦੇ ਹੁੰਦੇ ਆ ਗ੍ਰੇਵੀ।
ਹੂੰ ਕਿਉਂਕਿ ਜੇ ਇਹ 'ਚ ਤਾਕਤ ਜ਼ਿਆਦਾ ਹੁੰਦੀ ਹੈ, ਆਪਾਂ ਇਹ 'ਚ ਥੋੜਾ ਜਿਹਾ ਪਾਣੀ ਫਲਾ ਪਾ ਦਾਂਗੇ। ਜੇ ਹੁਣ ਤੱਕ ਲਈ ਦੇਖੋ, ਪਾਣੀ ਇਹ 'ਚ ਪਾ ਕੇ ਆਪਾਂ ਥੋੜੀ ਅੱਗ ਕਰ ਦਾਂਗੇ, ਫਿਰ ਪੂਰੇ ਵਧੀਆ ਬਣ ਗਏ।
ਦੇਖੋ ਜੀ ਚਲ ਮੈਂ ਤੈਨੂੰ ਮੰਮਾ ਪ੍ਰਭ ਨੂੰ ਦੇ।
ਜਾਂ ਵਗ ਜਾ।
ਪ੍ਰਭ ਸਤਿ ਸ੍ਰੀ ਅਕਾਲ ਬੁਲਾਉਂਦੀ ਹੈ ਜੀ। ਹੱਥ ਜੋੜ ਕੇ ਬੁਲਾ ਪ੍ਰਭ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਕਹਿੰਦੇ ਹੋਰ ਤੁਸੀਂ ਸਾਰੇ ਠੀਕ ਹੋ?
ਠੀਕ ਹੋ? ਬੱਲੇ ਬੱਲੇ ਬਾਈ ਬੱਲੇ ਬੱਲੇ।
ਪ੍ਰਭ, ਬੋਲੀ ਸੁਣਾ ਦੇ ਕੋਈ, ਬੋਲੀ ਸੁਣਾ ਦੇ।
ਬੋਲੀ ਤਾਂ ਛੋਟੀ ਹੁੰਦੀ ਆ। ਬਾਈ ਬਾਈ ਬੱਲੇ ਬੱਲੇ ਬਾਈ ਬੱਲੇ ਬੱਲੇ ਬਾਈ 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 ਬੱਲੇ ਬੱਲੇ ਬਾਈ।
ਪ੍ਰਭ ਜੀ ਆਪਣੀ ਮਸਤੀ ਕਰ ਰਹੀ ਹੈਗੀ। ਕੀ ਕਰਦੀ ਆ?
ਸਾਫ ਕਰਦੇ ਆ।
ਸਾਫ਼ ਕਰਦੀ ਆ। ਕੀ ਕਰੇਂਗੀ ਸਾਫ਼ ਕਰਕੇ?
ਖੇਡੂੰਗੀ।
ਖੇਡੇਂਗੀ? ਤੈਨੂੰ ਮਜ਼ਾ ਆਉਂਦਾ ਇੱਥੇ ਖੇਡਣ ਦਾ?
ਹਾਂ।
ਅੱਛਾ, ਤੂੰ ਤਾਂ ਸਾਫ਼ ਕਰਤਾ ਓਏ।
ਪ੍ਰਭ ਜੋਤ ਲਾਉਂਦੀ ਆ ਝਾੜੂ ਬਾਈ ਦੇ ਪਿੰਗੇ ਨੂੰ। ਕਿਹਦੇ ਪਿੰਗੇ ਨੂੰ ਝਾੜੂ ਲਾਉਣੀ ਆ?
ਮੁਝੇ।
ਹੈਂ? ਕਿਹਦਾ ਪਿੰਗਾ ਹੈ, ਬਾਈ ਦਾ ਕਿ ਜੋਤ ਦਾ?
ਬਾਈ।
ਬਾਈ ਦਾ। ਲਾ ਦੇ ਸਮਾਰ ਕੇ ਝਾੜੂ।